ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਮੂਲੀ ਦੇ ਪਰੌਠੇ। ਤੇ ਆਪਾਂ ਹਰਾ ਪਿਆਜ਼ ਲੈ ਲਿਆ, ਹਰੀਆਂ ਮਿਰਚਾਂ, ਥੋੜ੍ਹੀ ਜਿਹੀ ਅਜਵਾਇਣ ਤੇ ਇੱਕ ਆਪਾਂ ਲਵਾਂਗੇ ਮੇਥੀ ਹਰੀ, ਸੁੱਕੀ ਮੇਥੀ। ਤੇ ਆਪਾਂ ਨਿਚੋੜ ਕੇ ਰੱਖ ਲਈਆਂ। ਦੇਖੋ ਕਿੰਨਾ ਜ਼ਿਆਦਾ ਪਾਣੀ ਨਿਕਲਿਆ ਮੂਲੀਆਂ ਦੇ ਵਿੱਚੋਂ। ਤੇ ਜੇ ਆਪਾਂ ਹੁਣ ਇਹਨਾਂ ਨੂੰ ਕੁੱਟ-ਕੁੱਟ ਕੇ ਨਿਚੋੜ ਕੇ ਰੱਖ ਲਿਆ ਹਨਾ, ਤੇ ਫਿਰ ਜਦੋਂ ਆਪਾਂ ਨੂਣ ਪਾਉਂਦੇ ਆ, ਫਿਰ ਉਦੋਂ ਇੰਨਾ ਪਾਣੀ ਨਹੀਂ ਨਿਕਲਦਾ ਇਹਨਾਂ ਦੇ ਵਿੱਚੋਂ। ਤੇ ਜੇ ਆਪਾਂ ਪਹਿਲਾਂ ਇਹਨਾਂ ਨੂੰ ਨਹੀਂ ਨਿਚੋੜਾਂਗੇ ਤੇ ਨੂਣ ਪਾ ਦਾਂਗੇ ਸਿੱਧਾ ਹੀ, ਫਿਰ ਬਹੁਤ ਜ਼ਿਆਦਾ ਇਹਨਾਂ ਚੋਂ ਪਾਣੀ ਨਿਕਲਦਾ, ਫਿਰ ਆਪਣੇ ਪਰੌਠੇ ਜਿਹੜੇ ਉਹ ਸਹੀ ਨਹੀਂ ਬਣਦੇ। ਤੇ ਆਪਾਂ ਇਹ ਨਿਚੋੜ ਕੇ ਲਏ, ਇੰਨੀਆਂ ਕੁ ਰਹਿ ਗਈਆਂ, ਆਪਾਂ ਨਿਚੋੜਦੇ ਹਾਂ। ਤੇ ਜਿਹੜਾ ਇਹਨਾਂ ਦਾ ਪਾਣੀ ਆ ਹਨਾ, ਉਹ ਡੁੱਲਣਾ ਨਹੀਂ ਚਾਹੀਦਾ। ਥੋੜ੍ਹਾ ਜਿਹਾ ਨੂਣ ਪਾ ਕੇ ਪਾਣੀ ਪੀ ਲੈਣਾ ਚਾਹੀਦਾ, ਕਿਉਂਕਿ ਇਹਦਾ ਪਾਣੀ ਜਿਹੜਾ ਲੀਵਰ ਵਾਸਤੇ ਬਹੁਤ ਜ਼ਿਆਦਾ ਚੰਗਾ, ਠੰਡਾ ਹੁੰਦਾ। ਤੇ ਆਪਣੇ ਲੀਵਰ 'ਚ ਦੇ ਵਿੱਚ ਜੇ ਕੋਈ ਗਰਮੈਸ਼ ਹੋਵੇ ਤੇ ਨਿਕਲ ਜਾਂਦੀ ਆ। ਤੇ ਆਪਾਂ ਇਹ ਡੋਲਾਂਗੇ ਨਹੀਂ, ਆਪਾਂ ਪੀ ਲਾਂਗੇ ਪਾਣੀ। ਤੇ ਚਲੋ ਆਪਾਂ ਬਣਾਉਂਦੇ ਆ ਮੂਲੀ ਦੇ ਪਰੌਠੇ। ਲਓ ਜੀ, ਮੂਲੀ ਵਾਲਾ ਪਾਣੀ ਆਪਾਂ ਵੇਖੋ ਗਲਾਸ ਭਰ ਗਿਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜਿਹੜਾ ਲਾਲ ਨੂਣ ਹੁੰਦਾ ਹਨਾ, ਦੇਸੀ ਲਾਲ ਨੂਣ ਹੁੰਦਾ, ਇਹ ਪਾ ਕੇ ਪੀਵਾਂਗੇ। ਬਹੁਤ ਜ਼ਿਆਦਾ ਠੰਡਾ ਹੁੰਦਾ, ਲੀਵਰ ਵਾਸਤੇ ਚੰਗਾ ਹੁੰਦਾ, ਡੋਲਣਾ ਨਹੀਂ ਚਾਹੀਦਾ ਪਾਣੀ। ਇੱਕ ਆਪਾਂ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾਵਾਂਗੇ। ਆਟਾ ਆਪਾਂ ਗੁੰਨ ਕੇ ਰਲਾ ਕੇ ਸਾਰਾ ਥੋੜ੍ਹਾ ਜਿਹਾ ਮੱਕੀ ਦਾ ਪਾਇਆ। ਤੇ ਇਹਦੇ ਨਾਲ ਨਾ ਆਟਾ ਬਾਹਲਾ ਫਿਰ ਕਰੜਾ ਜਿਹਾ ਨਹੀਂ ਹੁੰਦਾ। ਜਦੋਂ ਆਪਾਂ ਜੇ ਥੋੜ੍ਹਾ ਬਹੁਤਾ ਵੱਧ ਜੇ, ਪਹਿਲੀ ਗੱਲ ਤਾਂ ਆਪਾਂ ਗੁੰਨਦੇ ਹੀ ਉਨਾ ਕੁ ਹੁੰਦੇ ਆ ਜਿੰਨਾ ਕੁ ਫੁਲਕੇ ਬਣ ਜਾਣ। ਹੁਣ ਆਪਾਂ ਰਲਾ ਲੈਂਦੇ ਹਾਂ ਇਹਨੂੰ ਸਾਰੇ ਨੂੰ, ਫਿਰ ਪਕਾਉਂਦੇ ਹਾਂ। ਲਾ ਲਿਆ ਸਮਾਨ ਆਪਾਂ ਸਾਰਾ ਰਲਾ ਲਿਆ ਮੂਲੀਆਂ ਦੇ ਵਿੱਚ। ਤੇ ਹੁਣ ਆਪਾਂ ਛੋਟੇ ਛੋਟੇ ਪੇੜੇ ਕਰਕੇ ਤੇ ਇਹ ਆਪਾਂ ਦੋ ਦੋ ਪੇੜਿਆਂ ਦੇ ਵਿੱਚ ਲਾਵਾਂਗੇ।
ਜਿਹੜੀ ਇੱਕ ਪੇੜੇ ਵਿੱਚ ਲਾਈ ਦਾ ਉਹ ਸਵਾਦ ਨਹੀਂ ਬਣਦੀ।
ਨਹੀਂ ਨਹੀਂ, ਇੱਕ ਪੇੜੇ 'ਚ ਤਾਂ ਇਹ ਲੱਗਦੀਆਂ ਹੀ ਨਹੀਂ ਬੇਟੇ, ਇਹ ਤੇ ਫਿਰ ਨਿਕਲ ਜਾਂਦਾ ਇੱਕ ਪੇੜੇ 'ਚੋਂ ਤਾਂ। ਸਿਰਫ ਆਲੂ ਆ ਜਿਹੜੇ ਉਹ ਲੱਗਦੇ ਇੱਕ ਪੇੜੇ 'ਚ ਤਾਂ। ਤੇ ਇਹ ਕਈ ਇੱਦਾਂ ਹੁੰਦਾ ਵੀ ਕਈ ਭੈਣਾਂ ਗੁੰਨ ਲੈਂਦੀਆਂ ਆਟੇ ਦੇ ਵਿੱਚ ਮੂਲੀਆਂ, ਪਰ ਆਪਾਂ ਨੂੰ ਨਹੀਂ ਵਧੀਆ ਲੱਗਦਾ, ਆਪਾਂ ਨੂੰ ਨਹੀਂ ਵਧੀਆ ਲੱਗਦਾ।
ਮਜ਼ਾ ਜਿਹਾ ਨਹੀਂ ਆਉਂਦਾ।
ਆਪਾਂ ਇੱਕ ਵਾਰੀ ਦੇਖੇ ਸੀ, ਇੱਕ ਦੋ ਵਾਰੀ ਪਕਾ ਕੇ ਆਟੇ 'ਚ ਗੁੰਨ ਕੇ ਦੇਖੀਆਂ ਸੀ ਤੇ ਵਧੀਆ ਨਹੀਂ ਲੱਗੀਆਂ ਸੀਗੀਆਂ ਸਾਨੂੰ ਤਾਂ, ਸੁੱਕੀ ਜਿਹੇ ਜਾਂਦੀਆਂ ਸੀ। ਤੇ ਫਿਰ ਉਹਨਾਂ ਨੂੰ ਬਾਹਲਾ ਤੇਲ ਘਿਓ ਲਾਉਣਾ ਪੈਂਦਾ। ਤੇ ਇੱਦਾਂ ਜਿਹੜੀਆਂ ਆਪਾਂ ਖਾਂਦੇ ਹਾਂ ਹਨਾ, ਇਹ ਇਹਨਾਂ ਨੂੰ
ਮਜ਼ਾ ਵੀ ਆਉਂਦਾ ਖਾਣ 'ਚ ਵੀ ਤੇ ਬਣਾਉਣ 'ਚ ਵੀ।
ਬਣਾਉਣ 'ਚ ਵੀ। ਤੇ ਫਿਰ ਇੱਦਾਂ ਨਿਕਲਦਾ ਨਹੀਂ ਨਾ ਆਟਾ, ਆਹ ਸਮਾਨ ਵਿੱਚੋਂ ਮਸਾਲਾ। ਤੇ ਆਪਾਂ ਹੁਣ ਥੋੜ੍ਹੇ ਪੇੜੇ ਕਰ ਲਾਂਗੇ।
ਛੋਟੇ ਛੋਟੇ। ਫਿਰ ਤੁਹਾਨੂੰ ਬਣਾ ਕੇ ਦਿਖਾਉਣੇ ਆ ਮੂਲੀ ਦਾ ਪਰੌਠਾ। ਆਪਾਂ ਫੁੱਲ ਭਰ ਭਰ ਕੇ ਸਟਫਿੰਗ ਕੀਤਾ ਵਾ ਤੇ ਪੋਲੇ ਪੋਲੇ ਹੱਥਾਂ ਨਾਲ ਇਦਾਂ ਹੀ ਇਹਨੂੰ ਆਪਾਂ ਵਧਾ ਲਾਂਗੇ, ਬੜੇ ਸੋਹਣੇ ਬਣ ਜਾਂਦੇ ਆ। ਜ਼ਿਆਦਾ ਆਪਾਂ ਨੂੰ ਵੇਲਣਾ ਵੀ ਨਹੀਂ ਮਾਰਨ ਦੀ ਲੋੜ। ਤੇ ਇਦਾਂ ਹੀ ਦੇਖੋ, ਬਿਲਕੁਲ ਵੀ ਨਹੀਂ ਰੋਟੀ ਫਟਦੀ, ਨਾ ਹੀ ਮਸਾਲਾ ਬਾਹਰ ਨਿਕਲੇ। ਥੋੜਾ ਜਿਹਾ ਤਵੇ ਤੇ ਘਿਓ ਲਾ ਲਈਏ ਥੋੜਾ ਜਿਹਾ। ਦੇਖੋ, ਇੱਦਾਂ ਹੀ ਪਤਲੇ ਪਤਲੇ ਫੁਲਕੇ ਬਣਾ ਕੇ ਫਿਰ ਵਿੱਚ ਪਾ ਲਈਦਾ। ਇਹ ਹਰ ਕਿਸੇ ਨੂੰ ਹੀ ਬਣਾਉਣੇ ਆਉਂਦੇ ਆ ਵੀ, ਚਲੋ ਆਪਣਾ ਆਪਣਾ ਤਰੀਕਾ ਹੁੰਦਾ ਹੈ ਨਾ ਇਹ, ਕੋਈ ਕਿੱਦਾਂ ਬਣਾ ਕੇ ਖਾਂਦਾ, ਕੋਈ ਕਿੱਦਾਂ, ਕੋਈ ਹੁਣ ਵਿੱਚ ਆਟੇ ਦੇ ਗੁੰਨ ਕੇ ਬਣਾਉਂਦੇ ਆ। ਹੁਣ ਆਪਾਂ ਵੇਲ ਕੇ ਇਦਾਂ ਦੋ ਫੁਲਕਿਆਂ ਦੇ ਵਿੱਚ ਫਿਰ ਬਣਾਉਂਦੇ ਆ। ਪਾਇਆ ਮਸਾਲਾ। ਤੇ ਅੱਜ ਤਾਂ ਭਾਈ ਸਾਡੇ ਨਾ ਸਵੇਰ ਦੀਆਂ ਲਾਈਟ ਵੀ ਬੰਦ, ਲਿਫਟਾਂ ਵੀ ਬੰਦ, ਤੇ ਲਿਫਟਾਂ ਵੀ ਬੰਦ ਤੇ ਲਾਈਟ ਵੀ ਬੰਦ। ਤੇ ਅੱਜ ਜਿਹੜੇ ਤਾਂ ਘਰੇ ਆ ਹਨਾ, ਉਹ ਘਰੇ ਆ, ਤੇ ਜਿਹੜੇ ਬਾਹਰ ਚਲੇ ਗਏ, ਥੱਲੇ ਉਤਰ ਗਏ, ਉਹ ਉਤਰ ਗਏ। ਤੇ ਉਹਨਾਂ ਨੇ ਦੋ ਮਹੀਨੇ ਪਹਿਲਾਂ ਲਿਖ ਕੇ ਲਾਇਆ ਸੀ, ਦੋ ਮਹੀਨੇ ਪਹਿਲਾਂ ਪੋਸਟਰ ਲਿਖ ਕੇ ਲਾ ਦਿੰਦੇ ਆ ਵੀ ਲਿਫਟਾਂ ਬੰਦ ਹੋਣੀਆਂ, ਲਾਈਟ ਬੰਦ ਹੋਣੀ, ਪਾਣੀ ਬੰਦ ਹੋਣਾ, ਜੋ ਵੀ ਜੋ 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 ਬੰਦ ਹੋਣਾ। ਤੇ ਅੱਜ ਘਰ ਦੇ ਵਿੱਚ ਨਾ ਬਿਲਕੁਲ ਸ਼ਾਂਤੀ ਸ਼ਾਂਤੀ ਲੱਗ ਰਹੀ ਆ, ਨਾ ਕੋਈ ਮਿਊਜ਼ਿਕ, ਨਾ ਕੋਈ ਗੁਰਬਾਣੀ, ਕੁਛ ਨਹੀਂ ਲੱਗ ਰਿਹਾ। ਹੁਣ ਲਿਫਟਾਂ ਤਾਂ ਇੱਕ ਵਜੇ ਕਹਿੰਦੇ ਚੱਲ ਪੈਣੀਆਂ। ਲਓ, ਤੇ ਹੁਣ ਆਪਾਂ ਇੱਦਾਂ ਹੀ ਦੂਜਾ ਬਣਾ ਲੈਂਦੇ ਹਾਂ। ਲਓ ਜੀ, ਹਾਂਜੀ, ਲਓ ਜੀ, ਤੁਸੀਂ ਵੀ ਖਾਓ ਗਰਮਾ ਗਰਮ ਪਰੌਠਾ ਮੂਲੀ ਵਾਲਾ, ਨਾਲ ਦਹੀਂ, ਨਾਲ ਮੱਖਣ। ਤੇ ਹੋ ਸਕਦਾ ਹਨੇਰਾ ਆਉਂਦਾ ਹੋਵੇ ਕਿਉਂਕਿ ਅੱਜ ਆਪਣੇ ਲਾਈਟ ਨਹੀਂ ਹੈਗੀ, ਤੇ ਆ ਜਿੰਨਾ ਵੀ ਚਾਨਣ ਆ ਰਿਹਾ ਹਨਾ, ਇਹ ਸਾਰਾ ਬਾਹਰੋਂ ਆ ਰਿਹਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀਆਂ ਵੀਡੀਓਜ਼ ਦੇਖਣ ਵਾਸਤੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਗੁਰੂ ਸਾਹਿਬ ਤੰਦਰੁਸਤੀ, ਚੜ੍ਹਦੀ ਕਲਾ ਰੱਖਣ। ਠੀਕ ਆ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।